ਅੱਜ ਭਵਾਨੀਗੜ੍ਹ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਵਿੰਦਰ ਠੇਕੇਦਾਰ ਦੇ ਗ੍ਰਹਿ ਵਿਖੇ ਪਹੁੰਚੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਸਾਬਕਾ ਕੈਬਨਿਟ ਮੰਤਰੀ ਪਰਮਿੰਦਰ ਢੀਂਡਸਾ ਅੱਜ ਭਵਾਨੀਗੜ੍ਹ ਪਹੁੰਚੇ। ਇੱਥੇ ਵਰਕਰਾਂ ਨਾਲ ਮੀਟਿੰਗ ਕੀਤੀ। ਇਸ ਮੀਟਿੰਗ ਦੌਰਾਨ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਜਿਹੜੀਆਂ ਬਾਕੀ ਪਾਰਟੀਆਂ, ਉਹ ਸਾਰੀਆਂ ਕੇਂਦਰੀ ਪਾਰਟੀਆਂ ਨੇ, ਉਹਨਾਂ ਨੂੰ ਪੰਜਾਬ ਨੂੰ ਉਹ ਸੱਤਾ ਨੂੰ ਹਾਸਲ ਕਰਨ ਵਾਸਤੇ ਤਾਂ ਵਰਤ ਸਕਦੇ ਆ, ਪੰਜਾਬ ਨਾਲ ਉਹਨਾਂ ਦਾ ਸਰੋਕਾਰ ਕੋਈ ਨਹੀਂ। ਉਹ ਗੱਲਾਂ ਦਾ ਅਹਿਸਾਸ ਕਰਕੇ ਅੱਜ ਪਾਰਟੀ ਚੱਲੀ ਹੈ। ਜਿਹੜਾ ਬੀਜੇਪੀ ਨਾਲ ਨਾਤਾ ਤੋੜਨ ਦਾ ਮਕਸਦ ਵੀ ਇਹੀ ਸੀ ਵੀ ਅਸੀਂ ਸੱਤਾ ਵਾਸਤੇ ਨਹੀਂ ਬਲਕਿ ਪੰਜਾਬ ਵਾਸਤੇ ਕੋਈ ਸਮਝੌਤਾ ਕਰਨਾ। ਜੇ ਪੰਜਾਬ ਦੀਆਂ ਮੰਗਾਂ ਮੰਨਣਗੇ, ਸਾਡੀ ਕਿਸਾਨੀ ਦੀ ਗੱਲ ਕਰਨਗੇ, ਉਹ ਕਿਸਾਨੀ ਦੇ ਮਸਲੇ ਹੱਲ ਕਰਨਗੇ, ਜੇ ਬੰਦੀ ਸਿੰਘਾਂ ਦੀ ਗੱਲ ਕਰਨਗੇ ਜਾਂ ਹੋਰ ਪੰਜਾਬ ਦੇ ਜਿਹੜੇ ਲਟਕਦੇ ਮਸਲੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੇ ਹੋਏ ਨੇ, ਜੇ ਉਹ ਹੱਲ ਕਰਨਗੇ, ਅਸੀਂ ਬਿਲਕੁਲ ਸਾਥ ਦੇਵਾਂਗੇ। ਪਰ ਐ ਨਹੀਂ ਵੀ ਤੁਸੀਂ ਸਾਨੂੰ ਜਿਵੇਂ ਮਰਜ਼ੀ।
ਸਰਦਾਰ ਗੁਰਬਚਨ ਸਿੰਘ ਬਚੀ ਆਏ ਨੇ ਉਚੇਚੇ ਤੌਰ ਤੇ, ਔਰ ਮੈਂ ਇਸ ਪ੍ਰੋਗਰਾਮ ਲਈ, ਕਿਉਂਕਿ ਸਭ ਤੋਂ ਪਹਿਲ ਜਿਹੜੀ ਹੈ ਉਹ ਠੇਕੇਦਾਰ ਸਾਹਿਬ ਨੰਬਰ 1 'ਚ ਆ ਗਏ, ਸਭ ਤੋਂ ਵੱਧ ਨੰਬਰ ਠੇਕੇਦਾਰ ਸਾਹਿਬ ਲੈ ਗਏ। ਇਹਨਾਂ ਦੀ ਬੜੀ ਕਿਰਪਾ ਹੋਈ ਕਿ ਇਹਨਾਂ ਨੇ ਅੱਜ ਜਿਹੜਾ ਹੈ ਕਿ ਸਨਮਾਨ ਕਰਨਗੇ। ਦੇਖੋ, ਹੈ।
ਬੋਲੇ ਸੋ ਨਿਹਾਲ।
ਮਾਣਮੱਤੀ ਸ਼ਖਸੀਅਤ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ, ਸਾਬਕਾ ਵਿੱਤ ਮੰਤਰੀ ਪੰਜਾਬ, ਪੰਜ ਵਾਰੀ ਦੇ ਐਮਐਲਏ ਰਹੇ ਹੋਏ ਜਿਹੜੇ ਪੰਜਾਬ ਦੇ, ਜਿਨ੍ਹਾਂ ਦੇ ਅੱਜ ਨਾਂ ਬੋਲਦੇ ਨੇ, ਕੰਮ ਬੋਲਦੇ ਨੇ, ਔਰ ਉਹਨਾਂ ਦੇ ਨਾਲ ਬਹੁਤ ਹੀ ਮਾਣਮੱਤੀ ਸ਼ਖਸੀਅਤ ਬਾਬੂ ਪ੍ਰਕਾਸ਼ ਚੰਦ ਜੀ ਗਰਗ ਸਾਹਿਬ, ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਬਚਨ ਸਿੰਘ ਜੀ ਬਚੀ, ਬਹੁਤ ਹੀ ਸੀਨੀਅਰ ਅਕਾਲੀ ਆਗੂ ਨੇ, ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਰਹੇ ਨੇ ਔਰ ਦਰਜਾ ਬਦਰਜਾ ਜਿੰਨੇ ਵੀ ਚੇਅਰਮੈਨ ਸਾਹਿਬ, ਸਰਪੰਚ ਸਾਹਿਬਾਨ ਔਰ ਦਾਸ ਦੇ ਗ੍ਰਹਿ ਵਿਖੇ ਜਿੰਨੀਆਂ ਸੰਗਤਾਂ ਇੱਥੇ ਦੂਰੋਂ ਨੇੜੇ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੀਆਂ ਨੇ, ਸਾਰਿਆਂ ਨੂੰ ਪਹਿਲਾਂ ਫਤਿਹ ਦੀ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਮੈਨੂੰ ਇੰਨੀ ਖੁਸ਼ੀ ਹੈ ਕਿ ਬਿਆਨ ਕਰਨੀ ਬੜੀ ਔਖੀ ਹੈ, ਕਿਉਂਕਿ ਦਾਸ ਵੀ ਕਾਫੀ ਲੰਬੇ ਸਮੇਂ ਤੋਂ, ਜਿਵੇਂ ਕਹਿੰਦੇ ਕਿ ਡਿਸਕਨੈਕਟ ਹੋ ਗਿਆ ਸੀ ਪਾਰਟੀ ਨਾਲ। ਠੀਕ ਹੈ, ਮੈਂ ਜੁੜਿਆ ਰਿਹਾ, ਲੇਕਿਨ ਅੱਜ ਮੈਂ ਬੜੇ ਗਰਵ ਦੇ ਨਾਲ, ਬੜੇ ਮਾਣ ਦੇ ਨਾਲ ਇਹ ਫੰਕਸ਼ਨ ਅਟੈਂਡ ਕੀਤਾ, ਕਿਉਂਕਿ ਕਾਰੋਬਾਰ ਮੇਰਾ ਲੁਧਿਆਣੇ ਆ, ਡੇਲੀ ਮੈਂ ਅਪ ਡਾਊਨ ਕਰਦਾ। ਗਰਗ ਸਾਹਿਬ ਨੂੰ ਜਦੋਂ ਮੈਂ ਬੇਨਤੀ ਕਰੀ, ਮੈਂ ਕਿਹਾ ਜੀ ਢੀਂਡਸਾ ਸਾਹਿਬ ਦੇ ਆਉਣ ਦੀ ਮੈਨੂੰ ਬਹੁਤ ਖੁਸ਼ੀ ਹੋਈ, ਤੇ ਮੈਨੂੰ ਕਹਿੰਦੇ ਜੀ ਫਿਰ ਤੈਨੂੰ ਮੌਕਾ ਦਈਏ ਚਾਹ ਪਿਆਉਣ ਦਾ। ਮੈਂ ਕਿਹਾ ਜੀ ਮੇਰੇ ਧੰਨ ਭਾਗ ਨੇ, ਕਿਉਂਕਿ ਢੀਂਡਸਾ ਸਾਹਿਬ 2019 ਦੀਆਂ ਚੋਣਾਂ ਦੇ ਵਿੱਚ ਇੱਥੇ ਹੀ ਪੰਡਾਲ ਲਾਇਆ ਸੀ। ਉਹ ਮੈਂ ਕਦੇ ਕਦੇ ਉਹ ਫੋਟੋਆਂ ਕੱਢ ਕੇ ਵੇਖਦਾ ਤੇ ਮੈਨੂੰ ਬੜਾ ਮਾਣ ਹੁੰਦਾ, ਕਿਉਂਕਿ ਢੀਂਡਸਾ ਸਾਹਿਬ ਦੀ ਸ਼ਖਸੀਅਤ ਬਹੁਤ ਘੱਟ ਮਿਲਦੀ ਹੈ ਪੰਜਾਬ ਵਾਸੀਆਂ ਲਈ। ਯੂਥ ਦੇ ਆਗੂ ਨੇ ਔਰ ਬਹੁਤ ਉੱਘੀ ਸੋਚ ਦੇ ਮਾਲਕ ਨੇ। ਮੈਂ ਤਾਂ ਜ਼ਿਆਦਾ ਨਹੀਂ ਕਹੂੰਗਾ, ਪਹਿਲਾਂ ਤਾਂ ਇੰਨਾ ਧੰਨਵਾਦ ਕਰਦਾ ਕਿ ਮੇਰੇ ਕੋਲ ਇਹ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਗਰਗ ਸਾਹਿਬ ਦਾ ਧੰਨਵਾਦ ਕਰਾਂ, ਜਿਨ੍ਹਾਂ ਨੇ ਢੀਂਡਸਾ ਸਾਹਿਬ ਤੱਕ ਮੇਰੀ ਪਹੁੰਚ ਜਿਹੜੀ ਹੈ ਪਹੁੰਚਾਈ ਤੇ ਇੱਥੇ ਸਾਰਿਆਂ ਨੇ ਚਰਨ ਪਾਏ, ਅੱਜ ਮੇਰਾ ਜਿਹੜਾ ਗ੍ਰਹਿ ਪਵਿੱਤਰ ਕੀਤਾ। ਪਹੁੰਚੇ ਛੋਟੇ ਜਿਹੇ ਸੱਦੇ ਤੇ, ਤੁਹਾਡੇ ਤੇ ਮੈਨੂੰ ਸਭ ਤੋਂ ਜ਼ਿਆਦਾ ਮਾਣ ਕਿ ਤੁਸੀਂ, ਮੈਂ ਖੜੇ ਪੈਰ ਜਿਵੇਂ ਸੁਨੇਹੇ ਲਾਏ ਨੇ ਅੱਜ ਸਵੇਰੇ ਹੀ ਤੇ ਸਾਰੇ ਪਹੁੰਚੇ ਹੋ। ਮੇਰੇ ਕੋਲੇ ਸ਼ਬਦ ਨੇ, ਮੈਂ ਕਿਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਾਂ। ਸੋ ਮੈਂ ਤਾਂ ਸਤਿਗੁਰ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਢੀਂਡਸਾ ਸਾਹਿਬ ਦੀ ਸ਼ਖਸੀਅਤ ਨੂੰ ਸਾਨੂੰ ਚੰਗੀ ਸੇਧ ਦੇਣ ਵਾਸਤੇ ਸਾਡੇ ਆਗੂਆਂ ਨੂੰ ਚੜ੍ਹਦੀ ਕਲਾ ਬਖਸ਼ਣ। ਆਉਣ ਵਾਲੇ ਸਮਾਂ ਦੇ ਵਿੱਚ ਬਾਬੂ ਜੀ ਵੀ ਬੈਠੇ ਨੇ, ਬੱਚੀ ਸਾਹਿਬ ਵੀ ਬੈਠੇ ਨੇ, ਸਾਰਿਆਂ ਦੀ ਚੜ੍ਹਦੀ ਕਲਾ ਲਈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਚੜ੍ਹਾਈ ਹੋ ਜਾਏ। ਬਸ ਇਹਨਾਂ ਕਾਮਨਾਵਾਂ ਦੇ ਨਾਲ ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ। ਇੱਕ ਵਾਰੀ ਆਏ ਨੇ ਢੀਂਡਸਾ ਸਾਹਿਬ ਵਾਰੀ, ਚਲੋ ਦੂਜੀ ਵਾਰੀ ਆਏ ਨੇ, ਲੇਕਿਨ ਮੈਨੂੰ ਅੱਜ ਜਿੰਨੀ ਖੁਸ਼ੀ ਹੈ ਕਿ ਮੈਂ ਤਾਂ ਇਹੀ ਕਹੂੰਗਾ ਕਿ ਹਾਰ ਗਲੇ ਦੇ ਫੁੱਲਾਂ ਦੇ ਜੇ ਹਾਰ ਬਣਦੇ ਤੇ ਫਿਰ ਜੇ ਮੈਂ ਕਹਿੰਦਾ ਵੀ ਸਾਡੇ ਕੋਲੇ ਸ਼ਬਦ ਨਹੀਂ, ਹਾਰ ਫੁੱਲਾਂ ਦੇ ਗਲੇ ਜੇ ਪਾਉਣ ਸੋਹਣੇ ਤੇ ਅਸੀਂ ਜਾਈਏ ਸਦਕੇ ਨਾਲੇ ਬਹਾਰ ਦੇ ਫੁੱਲ, ਚੰਦ ਰੋਜ਼ ਇਹ ਮਹਿਮਾਨ ਸੁੱਚੇ, ਖਿੜੇ ਜੋ ਹੁਸਨ ਬਹਾਰ ਦੇ ਫੁੱਲ, ਖਿੜੇ ਜੋ ਹੁਸਨ ਬਹਾਰ ਦੇ ਫੁੱਲ। ਇਹੋ ਜਿਹੇ ਫੁੱਲ ਸਾਡੇ ਵਿਹੜੇ ਖਿੜਦੇ ਰਹਿਣ, ਸਾਡੇ ਸ਼੍ਰੋਮਣੀ ਅਕਾਲੀ ਦੀ ਚੜ੍ਹਦੀ ਕਲਾ ਰਹੇ। ਬਸ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਨਾਲ ਹੀ ਬੇਨਤੀ ਕਰੂੰਗਾ ਕਿ ਚਾਹ ਦੇ ਲੰਗਰ ਤਿਆਰ ਨੇ।
ਮੁੱਦੇ ਤਾਂ ਪੰਜਾਬ ਦੇ ਹਮੇਸ਼ਾ ਹੀ ਭਾਰੂ ਰਹੇ ਨੇ, ਪਰ ਹੌਲੀ ਹੌਲੀ ਆਮ ਆਦਮੀ ਪਾਰਟੀ ਦਾ ਚਿਹਰਾ ਜਿਹੜਾ ਬੇਨਕਾਬ ਹੋ ਰਿਹਾ। ਜਿਹੜਾ ਇਹ ਮੰਡੀਆਂ ਨੂੰ ਜਿਹੜਾ ਇਹ ਸਾਰੇ ਮੰਡੀਆਂ ਖਤਮ ਕਰਕੇ ਡਾਇਰੈਕਟਲੀ ਉਹਨਾਂ ਦਾ ਸਾਈਲੋ ਦੇ ਨਾਲ ਜੋੜਿਆ, ਇਹ ਕਿਸਾਨ ਵਿਰੋਧੀ ਫੈਸਲਾ ਹੈ, ਕਿਉਂਕਿ ਇੱਕ ਵਾਰੀ ਮੰਡੀਆਂ ਜੁੜ ਗਈਆਂ, ਹੌਲੀ ਹੌਲੀ ਖਤਮ ਹੋ ਜਾਣਗੀਆਂ। ਇਹਦੇ ਨਾਲ ਬੜਾ ਇਹਨਾਂ ਦੀ ਜਿਹੜੀ ਸੋਚ ਸੀ ਉਹ ਸਾਹਮਣੇ ਆ ਗਈ ਵੀ ਇਹ ਕਿਸਾਨ ਵਿਰੋਧੀ ਨੇ। ਗੱਲਾਂ ਕਰਨ ਨੂੰ ਤਾਂ, ਵੋਟਾਂ ਲੈਣ ਨੂੰ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪਰ ਅਸਲ ਦੇ ਵਿੱਚ ਇਹਨਾਂ 'ਚ ਕੋਈ ਵੀ, ਜੇ ਮੈਂ ਕਹਾਂ, ਇੱਕ ਪੈਸੇ ਦੀ ਵੀ ਕਿਸਾਨੀ ਪ੍ਰਤੀ ਹਮਦਰਦੀ ਨਹੀਂ ਹੈਗੀ।
ਮੌਜੂਦਾ ਸਰਕਾਰ ਕਹਿੰਦੀ ਵੀ
ਕੁਛ ਵੀ ਨਹੀਂ ਕੀਤਾ। ਹੈਲਥ 'ਚ ਕੀ ਕੀਤਾ ਇਹਨਾਂ ਨੇ? ਪੜ੍ਹਾਈ 'ਚ ਕੀ ਕੀਤਾ? ਕੋਈ ਨਵਾਂ ਕਾਲਜ, ਕੋਈ ਨਵੀਂ ਯੂਨੀਵਰਸਿਟੀ, ਕੋਈ ਨਵੀਂ ਸੰਸਥਾ ਬਣਾਈ ਹੋਵੇ ਤਾਂ ਦੱਸਣ। ਹੈਲਥ ਵਿੱਚ ਕੋਈ ਨਵਾਂ ਹਸਪਤਾਲ ਬਣਾਇਆ ਹੋਵੇ ਤਾਂ ਦੱਸਣ। ਕਲੀਨਿਕ ਬਣ ਕੇ ਤਾਂ ਹੈਲਥ ਦੇ ਮਸਲੇ, ਕਲੀਨਿਕ ਤਾਂ ਤੁਹਾਡੇ ਖੰਘ ਜਾਂ ਇਹੋ ਜਿਹੀਆਂ ਕੋਈ ਬਿਮਾਰੀ ਹੈ, ਥੋੜ੍ਹਾ ਬੁਖਾਰ ਹੈ, ਇਹੋ ਜਿਹੀਆਂ ਵਾਸਤੇ ਤਾਂ ਕਲੀਨਿਕ ਚੱਲ ਸਕਦੇ ਨੇ। ਵੱਡੇ ਇਲਾਜ ਲਈ ਥੋੜ੍ਹਾ ਨਾ ਕਲੀਨਿਕਾਂ ਨੇ ਹੱਲ ਕਰਨਾ। ਅੱਜ ਲੋੜ ਹੈ ਵੀ ਲੋਕਾਂ ਨੂੰ ਮਹਿੰਗੇ ਜਿਹੜੇ ਇਲਾਜ ਨੇ ਉਹਨਾਂ ਤੋਂ ਬਚਾਉਣ ਦੀ, ਤੇ ਉਹਦੇ ਵਾਸਤੇ ਵੱਡੇ ਹਸਪਤਾਲ ਬਣਾਉਣੇ ਪੈਣੇ। ਉਹ ਇੱਕ ਵੀ ਨਹੀਂ ਇਹਨਾਂ ਨੇ ਹੁਣ ਤੱਕ ਉਹਦੇ ਵਾਸਤੇ ਕੁਛ ਕੀਤਾ। ਦੇਖੋ, ਜਿਹੜਾ ਕੋਈ ਕਰੂਗਾ ਉਹ ਭਰੂਗਾ। ਹੁਣ ਜੇ ਇਹਨਾਂ ਨੇ ਕੀਤਾ ਤਾਂ ਆਪਣੇ ਆਪ ਭਰਨਗੇ। ਕੋਰਟ ਹੈਗੇ ਨੇ, ਕੋਰਟਾਂ ਤੇ ਵਿਸ਼ਵਾਸ ਰੱਖਣਾ ਚਾਹੀਦਾ ਇਹਨਾਂ ਨੂੰ। ਜੇ ਇਹਨਾਂ ਦੇ ਬੇਕਸੂਰ ਹੋਏ ਤਾਂ ਕੋਰਟ ਆਪੇ ਬਰੀ ਕਰ ਦੂਗਾ।
ਇਹ ਨਹੀਂ ਲੱਗ ਰਿਹਾ ਹੈਗਾ ਲੁਧਿਆਣਾ ਲੋਕ ਸਭਾ ਚ ਜੀ।
ਦੇਖੋ, ਗੱਲ ਇਹ ਹੈ, ਇਹਨਾਂ ਨੂੰ, ਸੰਸਥਾਵਾਂ ਨੂੰ, ਇਹਨਾਂ ਏਜੰਸੀਜ਼ ਨੂੰ ਵਰਤਣਾ ਗਲਤ ਹੈ ਸਿਆਸਤ ਦੇ ਰੂਪ 'ਚ। ਪਰ ਦੂਜੇ ਪਾਸੇ ਇਹ ਵੀ ਹੈ ਵੀ ਜੇ ਕਿਸੇ ਨੇ ਗੜਬੜ ਕੀਤੀ ਹੈ, ਚਾਹੇ ਕਿਸੇ ਪਾਰਟੀ ਦਾ, ਉਹਨਾਂ ਨੂੰ ਐ ਵੀ ਖੁੱਲ੍ਹੇ ਨਹੀਂ ਜਾਣਾ ਚਾਹੀਦਾ। ਕੱਲ੍ਹ ਨੂੰ ਬੰਦਾ ਸੋਚੇ ਵੀ ਅਸੀਂ ਇਹ ਰੌਲਾ ਪਾ ਕੇ ਕਹਿ ਦਾਂਗੇ ਜੀ ਇਹ ਤਾਂ ਸਾਡੇ ਖਿਲਾਫ ਕਰਕੇ, ਜ਼ਿਆਦਾ ਧੱਕਾ ਵੀ ਜਿਹੜਾ ਉਹਦੇ ਨੂੰ ਵਰਤਣਾ ਨਹੀਂ ਚਾਹੀਦਾ। ਸੋ ਇਹਦੇ ਬਾਰੇ ਮੈਂ ਮੰਨਦਾ ਵੀ ਇੱਕ ਥੋੜ੍ਹੀ ਜਿਹੀ ਜਿਹੜੀ ਹੈਗੀ ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੰਜਮ ਵਰਤਣਾ ਚਾਹੀਦਾ। ਵਰਤਣ ਇਹਨਾਂ ਨੂੰ, ਪਰ ਸੰਜਮ ਨਾਲ ਜਿਹੜਾ ਵਰਤਣਾ ਚਾਹੀਦਾ ਇਹਨਾਂ ਨੂੰ।
ਦਲ ਬਦਲ ਬਾਰੇ ਕਿਵੇਂ?
ਇੱਕ ਮਲੂਕਾ ਸਾਹਿਬ ਦੀ ਜਿਹੜੀ ਇੱਧਰ ਜਿਵੇਂ ਚਰਚੇ ਹੋ ਰਹੇ ਨੇ ਭਾਜਪਾ 'ਚ ਜਾ ਰਹੇ ਨੇ, ਕੋਈ ਲੱਗਦਾ?
ਦੇਖੋ, ਮੈਨੂੰ ਤਾਂ ਕੁਝ ਪਤਾ ਨਹੀਂ ਤੇ ਚਰਚੇ ਹੀ ਨੇ, ਜਿੰਨਾ ਚਿਰ ਚਰਚੇ ਨੇ ਉਹਨਾਂ ਬਾਰੇ ਮੈਂ ਕੀ ਟਿੱਪਣੀ ਕਰ ਸਕਦਾ?
ਕਿਉਂਕਿ ਆਈਏਐਸ ਦੇ ਅਹੁਦੇ ਤੋਂ ਅਸਤੀਫਾ ਦੇਣਾ ਵੀ ਵੱਡੀ ਗੱਲ ਹੈ।
ਦੇਖੋ, ਉਹ ਤਾਂ ਉਹ ਦੱਸ ਸਕਦੇ ਨੇ, ਮੈਂ ਹੁਣ ਉਹਦੇ ਬਾਰੇ ਕੀ ਟਿੱਪਣੀ ਕਰਾਂ? ਤਾਂ ਖੁਦ ਉਹਨਾਂ ਤੋਂ ਉਹ ਦੱਸ ਸਕਦੇ ਨੇ ਕੀ ਕਾਰਨ ਹੈ ਛੱਡਣ ਦਾ। ਫੈਮਿਲੀ ਕਾਰਨ ਦੱਸਿਆ ਵੀ ਕੋਈ ਪਰਿਵਾਰਕ ਮਜਬੂਰੀਆਂ ਦੱਸੀਆਂ ਉਹਨਾਂ।
ਪ੍ਰਵੀਨ ਜੀ, ਅਸੀਂ ਗੱਲ ਕਰੀਏ ਦਲ ਨੂੰ ਦੇਖ ਕੇ,
ਮੈਂ ਇਹ ਦੇਖੋ, ਹੈ ਤਾਂ ਮਾੜੀਆਂ, ਪਰ ਇਹਦਾ ਹੁਣ ਲੋਕਾਂ ਨੇ ਫੈਸਲਾ ਕਰਨਗੇ। ਮੈਂ ਸਮਝਦਾ ਜਿਹੜੇ ਦਲ ਬਦਲੂ ਨੇ ਉਹਨਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ। ਮੈਂ ਤਾਂ ਇਹ ਆਸ ਕਰਦਾਗਾ ਵੀ ਜਿਹੜੇ ਵੀ ਦਲ ਬਦਲੂ ਨੇ ਉਹਨਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ।
ਅੱਜ ਇਸ ਤਰ੍ਹਾਂ ਸੀ ਜੀ, ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ ਜਿਹੜੇ ਹੈ, ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਇਕੱਠੇ ਹੋਏ ਨੇ, ਮਤਲਬ ਮੇਰਾ ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਅਕਾਲੀ ਦਲ ਦੇ ਵਿੱਚ ਵਾਪਸ ਘਰ ਪਹੁੰਚਿਆ, ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਵੀ ਖੁਸ਼ੀ ਸੀ ਕਿ ਉਹ ਮੇਰੇ ਘਰੇ ਆ ਕੇ ਚਾਹ ਦਾ ਕੱਪ ਸਾਂਝਾ ਕਰਕੇ ਜਾਣ। ਸੋ ਮੈਂ ਕੱਲ੍ਹ ਉਹਨਾਂ ਨੂੰ ਸੱਦਾ ਦਿੱਤਾ ਅਤੇ ਉਹਨਾਂ ਨੇ ਮੇਰਾ ਸੱਦਾ ਕਬੂਲ ਕਰਕੇ ਅੱਜ ਮੈਨੂੰ ਸਮਾਂ ਦਿੱਤਾ ਸੀ ਅਤੇ ਉਹਨਾਂ ਨੇ ਅੱਜ ਮੇਰੇ ਗ੍ਰਹਿ ਵਿਖੇ ਚਰਨ ਪਾਏ। ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ। ਜੀ ਹਜੇ ਕੁਛ ਕਹਿਣਾ ਤਾਂ ਬਹੁਤ ਵੱਡੀ ਗੱਲ ਹੋਊਗੀ, ਲੇਕਿਨ ਜਿਹੜੇ ਹਾਲਾਤ ਬਣ ਗਏ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮਜ਼ਬੂਤੀ ਹੈ, ਜਿਵੇਂ ਇੱਕ ਇੱਕ 11 ਹੁੰਦੇ ਹੈ, ਅਤੇ ਅੱਜ ਮੈਂ ਇਹ ਸੋਚਦਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਦੋਂ ਵਾਪਸ ਆ ਗਿਆ ਅਤੇ ਇੱਕ ਇੱਕ 11 ਹੋ ਗਏ ਹੈ, ਸਾਨੂੰ ਬਹੁਤ ਬਲ ਮਿਲਿਆ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ। ਆਉਣ ਵਾਲੀ ਜਿਹੜੀ ਚੋਣ ਆ ਉਹਦੇ ਵਿੱਚ ਅਸੀਂ, ਮੈਨੂੰ ਲੱਗਦਾ ਕਿ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਵਾਂਗੇ।
ਜੇ ਅਸੀਂ ਗੱਲ ਕਰੀਏ ਤਾਂ ਅੱਜ ਜਿਹੜੇ ਮੇਨ
ਨਹੀਂ, ਦੇਖੋ ਜੀ, ਜਦੋਂ ਪਾਰਟੀਆਂ ਦਾ ਇਕੱਠ ਹੋ ਜਾਂਦਾ ਹੈਗਾ ਤਾਂ ਫਿਰ ਤਾਂ ਇਹ ਚੀਜ਼ਾਂ, ਮੈਂ ਤਾਂ ਇਹ ਮੰਨਦਾ ਨਹੀਂ ਹੈਗਾ। ਕਈ ਵਾਰੀ ਕਿਸੇ ਨੂੰ ਕੋਈ ਰੁਝੇਵਾਂ ਹੁੰਦਾ, ਅੱਜ ਮੈਂ ਸੁਣ ਰਿਹਾ ਸੀਗਾ ਰੁਝੇਵੇਂ ਬਹੁਤ ਸੀ, ਕਈ ਥਾਂ ਪ੍ਰੋਗਰਾਮ, 8-10 ਪ੍ਰੋਗਰਾਮ ਸੀ, ਕਿਸੇ ਨੇ ਕਿਤੇ ਜਾਣਾ ਸੀ, ਕਿਸੇ ਨੇ ਕਿਤੇ ਜਾਣਾ ਸੀ, ਇਹ ਹੋ ਸਕਦਾ। ਵੈਸੇ ਮੇਰੇ ਨੌਲੇਜ 'ਚ ਇਹ ਚੀਜ਼ ਹੈ ਨਹੀਂ ਗੀ। ਮੈਂ ਜਿੰਨੇ ਕੁ ਸੱਜਣਾਂ ਨੂੰ ਲਾਰੇ ਇਕੱਠੇ ਆ, ਮੈਂ ਤਾਂ ਇਹ ਨਹੀਂ ਮੰਨਦਾ।
ਮੈਨੂੰ ਤਾਂ।